ਇਸ ਵੇਲੇ ਜੀ ਅਸੀਂ ਆ ਚੁੱਕੇ ਹਾਂ ਕੋਰੀਡੋਰ ਰੋਡ ਦੇ ਤੇ ਨਾਲ ਹੈ ਆਪਣੇ ਸੇਠੀ ਭਾਜੀ ਤੇ ਇਸ ਸਾਈਡ ਸੋਨੂ ਤੇ ਮਰਦ ਤੇ ਮੈਂ, ਤੇ ਅਸੀਂ ਜਾ ਰਹੇ ਹਾਂ ਹੁਣ ਬਾਰਡਰ ਦੇ ਉੱਤੇ ਜਿੱਥੇ ਦਰਸ਼ਨ ਸਥਲ ਬਣਿਆ ਹੈਗਾ, ਉੱਥੋਂ ਦੇ ਮਾਹੌਲ ਤੁਹਾਨੂੰ ਜਾ ਕੇ ਦਿਖਾਉਂਦੇ ਆ। ਇਸ ਵੇਲੇ ਜੀ ਅਸੀਂ ਆ ਗਏ ਹਾਂ ਬਾਰਡਰ ਤੇ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਤੇ ਸਾਹਮਣੇ ਗੁਰਦੁਆਰਾ ਹੈ ਸ਼ਹੀਦ ਬਾਬਾ ਸਿੱਧ ਸੋ। ਇਸ ਸਾਈਡ ਹੈ ਜੀ ਕਰਤਾਰਪੁਰ ਕੋਰੀਡੋਰ। ਓਏ ਆਵੇ ਓਏ ਬ੍ਰਿਜ ਦੇ ਵਿੱਚ ਉਹ ਸਾਹਮਣੇ, ਤੇ ਇਸ ਸਾਈਡ ਹੈ ਜੀ force squad S O G task force, ਤੇ ਇਸ ਸਾਈਡ ਅਸੀਂ ਦੇਖ ਰਹੇ ਹਾਂ ਸਾ ਅਸਲ ਜੀ ਬਰਸਾਤ ਹੋਈ ਹੈ ਤੇ ਬ੍ਰਿਜ ਦੇ ਹੇਠਾਂ ਤੁਸੀਂ ਦੇਖ ਸਕਦੇ ਹੋ ਸਾਰੀ ਮਿੱਟੀ ਨਿਕਲ ਕੇ ਬ੍ਰਿਜ ਦੇ ਥੱਲੋਂ ਆ ਗਈ ਆ। ਉਤਲੇ ਬੰਨੇ ਸ਼ਾਇਦ ਹੀ ਹੋ ਸਕਦਾ ਸੜਕ ਬਹਿ ਗਈ ਹੋਏ, ਪਤਾ ਨਹੀਂ। ਇਸ ਲਈ ਜੀ ਅਸੀਂ ਬਾਰਡਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇਹ ਜੀ ਦਰਸ਼ਨ ਸਥਲ, ਦਰਸ਼ਨ ਸਥਲ 'ਤੇ ਸਾਰੇ ਪਾਣੀ ਵੇਖਣ ਆਏ ਆ। ਤੇ ਇਸ ਸਮੇਂ ਮੈਂ ਤੁਹਾਨੂੰ ਦਿਖਾ ਰਿਹਾ ਜੀ ਪਾਣੀ ਜਿਹੜਾ ਆਪਣੇ ਬਾਰਡਰ ਦੇ ਉੱਤੇ ਨਾਲ ਆ ਕੇ ਲੱਗ ਗਿਆ। ਤੇ ਸਾਹਮਣੇ ਮੈਨੇਜਰ ਨੇ ਐਲਪੀਆਈ ਦੇ ਕੋਰੀਡੋਰ ਦੇ, ਉਹ ਸਾਰੇ ਆਏ ਦੇ ਆ। ਤੇ ਆ ਤੁਸੀਂ ਦੇਖ ਸਕਦੇ ਹੋ ਬ੍ਰਿਜ ਦੇ ਥੱਲੇ ਬੰਨੇ ਇਸ ਸਾਈਡ ਤੇ ਇਸ ਸਾਈਡ ਸਾਰਾ। ਓਏ ਗਿਰ ਜਾਏਗਾ। ਇਸ ਲਈ ਜੀ ਤੁਸੀਂ ਦੇਖ ਸਕਦੇ ਹੋ ਇੱਥੇ ਬਾਰਡਰ ਦੇ ਉੱਤੇ ਕਿੰਨਾ ਪਾਣੀ ਆ। ਦੋ ਹਜ਼ਾਰ ਤੇਈ ਚ ਘੱਟ ਹੀ, ਇਸ ਵਾਰੀ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ। ਤੇ ਇਸ ਲਈ ਲੋਕਾਂ ਦਾ ਇੱਥੇ ਜਮਾ ਜਿਹਾ ਲੱਗਿਆ ਵਾ ਬਾਰਡਰ ਦੇ ਉੱਤੇ ਦਰਸ਼ਨ ਸਥਲ ਤੇ, ਸਾਰੇ ਹੀ ਪਾਣੀ ਦੇਖਣ ਆਏ ਦੇ ਇੱਥੇ। ਤੇ ਇਸ ਸਮੇਂ ਤੁਹਾਨੂੰ ਦਿਖਾ ਰਿਹਾ ਮੈਂ ਤਸਵੀਰਾਂ ਇੱਥੋਂ ਦੀਆਂ, ਦੇਖ ਲਓ ਤੁਸੀਂ। ਇਸ ਵੇਲੇ ਜੀ ਅਸੀਂ ਇੱਥੇ ਮੌਜੂਦ ਹਾਂ ਸ਼ਹੀਦ ਬਾਬਾ ਸਿੱਧ ਸੋ ਗੁਰਦੁਆਰਾ ਸਾਹਿਬ ਤੇ ਅਸੀਂ ਪੀ ਰਹੇ ਹਾਂ ਚਾਹ। ਤੇ ਇਸ ਵੇਲੇ ਇੱਥੇ ਤੁਸੀਂ ਦੇਖ ਸਕਦੇ ਹੋ ਸੇਠੀ ਭਾਈ ਨਾਲ, ਤੇ ਅਸੀਂ ਪੀਵਾਂਗੇ ਚਾਹ ਥੋੜੀ ਜਿਹੀ। ਤੇ ਇਸ ਸਾਈਡ ਗਰਮਾ ਗਰਮ ਚਾਹ ਲਈ ਆ। ਬਾਕੀ ਗੁਰਦੁਆਰਾ ਸਾਹਿਬ ਦਾ ਹਾਲ ਹੈ ਤੇ ਨਾਲ ਹੀ ਮਹਾਰਾਜ ਦਾ ਪ੍ਰਕਾਸ਼ ਅੰਦਰ, ਤੇ ਨਵੀਂ ਬਿਲਡਿੰਗ ਹਜੇ ਬਣ ਰਹੀ ਆ, ਇਹਦੇ ਅੰਦਰ ਨਹੀਂ ਹਜੇ ਸ਼ਿਫਟ ਹੋਇਆ, ਹਜੇ ਇਸ ਸਾਈਡ ਹੀ ਆ।
ਲੱਭ ਰਹੀਆਂ ਸਾਰੀਆਂ। ਹੂੰ ਨਾ ਬ੍ਰਾਈਟਨੈਸ ਘੱਟ ਕੀਤੀ ਆ। ਇਸ ਵੇਲੇ ਜੀ ਸੋਨੀ ਸਾਹਿਬ ਸਾਡੇ ਨਾਲ ਮੌਜੂਦ ਹੋ ਗਏ ਤੇ ਇਸ ਵੇਲੇ ਅਸੀਂ ਆ ਬਾਰਡਰ ਦੇ ਉੱਤੇ, ਬਾਰਡਰ ਤੇ ਪ੍ਰਸ਼ਾਸਨ ਸਾਰਾ ਆਇਆ ਦਾ। ਇੱਥੇ ਐਸਡੀਐਮ ਕੀ, ਐਸਐਚਓ ਕੀ, ਬੀਡੀਪੀਓ ਕੀ, ਆਪਣੇ ਰੰਧਾਵਾ ਸਾਹਿਬ, ਗੁਰਦੀਪ ਸਿੰਘ ਐਮਐਲਏ ਜਿਹੜੇ ਮੰਤਰੀ, ਉਹ ਵੀ ਸਾਰੇ ਆਏ ਨੇ। ਪ੍ਰਸ਼ਾਸਨ ਸਾਰਾ ਅਮਲਾ ਇੱਥੇ ਲੱਗਾ ਹੈ ਕਿਉਂਕਿ ਇਸ ਸਾਈਡ ਧੂਸੀ ਬੰਦ ਦੇ ਨਾਲ ਪਾਣੀ ਆ ਕੇ ਲੱਗ ਗਿਆ ਰਾਵੀ ਦਰਿਆ ਦਾ। ਬਾਰਡਰ ਦੇ ਉੱਤੇ ਮੌਜੂਦ ਆ ਤੇ ਸਵੇਰ ਦੇ ਅਸੀਂ ਦੋ ਵਜੇ ਦੇ ਨਿਕਲੇ ਆ ਤੇ ਪੰਜ ਵਜੇ ਚੱਲੇ ਤਕਰੀਬਨ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦਰਿਆ ਤੇ ਵੀ ਜਾਵਾਂਗੇ, ਉੱਥੋਂ ਦੇ ਜੋ ਸਿਨੇਮੈਟਿਕ ਹੋਣਗੇ ਦਿਖਾਵਾਂਗੇ। ਬਾਕੀ ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਦਿਓ ਤੇ ਜੋ ਅਪਡੇਟ ਹੋਏਗੀ ਤੁਹਾਨੂੰ ਦਿੰਦੇ। ਅਸਲ ਜੀ ਤੁਸੀਂ ਤੁਹਾਨੂੰ ਮੈਂ ਦਿਖਾ ਰਿਹਾ ਆ ਆਪਣਾ ਬ੍ਰਿਜ ਆ ਕੋਰੀਡੋਰ ਦਾ। ਕੋਰੀਡੋਰ ਦੇ ਬ੍ਰਿਜ ਦੇ ਥੱਲੋਂ ਵੇਖੋ ਤੁਸੀਂ ਮਿੱਟੀ ਨਿਕਲ ਰਹੀ ਆ। ਜਿੱਥੋਂ ਵੀ ਪਾਣੀ ਲੀਕ ਜਾ ਰਿਹਾ ਇਹਦੇ ਅੰਦਰ ਤੇ ਇੱਥੋਂ ਮਿੱਟੀ ਨਿਕਲ ਰਹੀ ਆ, ਢੇਰ ਲੱਗ ਰਹੇ ਆ ਤੇ ਖੋਰਾ ਪੈ ਰਿਹਾ ਇਹਨੂੰ ਅੰਦਰੋਂ ਅੰਦਰ। ਇਸ ਸਾਈਡ ਵੀ ਤੁਸੀਂ ਦੇਖ ਲਓ ਮਿੱਟੀ ਕਿੰਨੀ ਬੜੀ ਨਿਕਲੀ ਆ। ਬ੍ਰਿਜ ਨੂੰ ਨੁਕਸਾਨ ਹੋਏਗਾ ਜ਼ਰੂਰ, ਪਤਾ ਨਹੀਂ ਕਦੋਂ ਹੋਏਗਾ ਜ਼ਰੂਰ। ਇਸ ਸਾਈਡ ਵੀ ਤੁਸੀਂ ਦੇਖ ਲਓ ਸਾਰੀ ਮਿੱਟੀ ਨਿਕਲੀ ਪਈ ਆ ਬ੍ਰਿਜ ਦੀ। ਇਸ ਵੇਲੇ ਜੀ ਦੇਖੋ, ਇਸ ਵੇਲੇ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਇੱਥੇ ਡੱਕ ਦਿੱਤਾ ਗਿਆ ਕਿ ਸਾਰੇ ਪਾਣੀ ਵੇਖਣ ਨੂੰ ਜਾਣ ਨਹੀਂ ਤਿਆਰ ਹੈ, ਪਰ ਇੱਥੋਂ ਨਹੀਂ ਜਾਣ ਦਿੱਤਾ ਜਾ ਰਿਹਾ ਕਿਉਂਕਿ ਰੋਕਤਾ ਸਾਰਿਆਂ ਨੂੰ। ਤੇ ਗੱਡੀਆਂ ਸਾਡੀਆਂ ਵਾਪਸ ਆ ਗਈਆਂ ਤੇ ਇੱਥੇ ਸਾਰੇ ਖਲੋਤੇ ਨੇ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੋ ਗਈ ਜੀ ਸਤਾਈ ਤਰੀਕ ਤੇ ਇਸ ਵੇਲੇ ਮੈਂ ਪੁਰਾਣਾ ਬੱਸ ਸਟੈਂਡ 'ਚ। ਆਪਣੇ ਸਿਸਟਮ ਇਦਾਂ ਦਾ ਹੋ ਗਿਆ ਜੀ, ਪੱਖੂ ਕੇ ਪਿੰਡ ਸਾਦਾ ਵਾਲੀ ਇਸ ਸਾਈਡ ਸਾਰਾ ਡੁੱਬ ਚੁੱਕਿਆ ਵਾ ਤੇ ਆਸੇ-ਪਾਸੇ ਚਾਰ ਚੁਫੇਰਾ ਵੀ ਡੁੱਬ ਚੁੱਕਿਆ, ਸਾਰੇ ਖੇਤ ਡੁੱਬ ਚੁੱਕੇ ਪਾਣੀ ਦੇ ਵਿੱਚ। ਆਪਣੇ ਡੇਰਾ ਬਾਬਾ ਨਾਨਕ 'ਚ ਐਂਟਰ ਨਹੀਂ ਹੋਇਆ, ਚੋਲਾ ਸਾਹਿਬ ਲਾਗੇ ਐਂਟਰ ਹੋ ਗਿਆ ਪਾਣੀ। ਤੇ ਦਰਿਆ ਦੇ ਜੋ ਸਿਨੇਮੈਟਿਕ ਹੋਣਗੇ ਸਾਰੇ ਦਿਨ ਦੇ ਤੁਹਾਨੂੰ ਦਿਖਾਵਾਂਗਾ। ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ। ਇਸ ਵੇਲੇ ਦੇਖ ਸਕਦੇ ਹੋ ਕਿ ਬਰਸਾਤ ਪੈ ਰਹੀ ਹੈ ਬਿਲਕੁਲ। ਖਾਸਾਂ ਵਾਲੀ ਸਾਈਡ ਪਾਣੀ ਆ ਗਿਆ, ਸਾਰੇ ਬੰਨੇ ਪਾਣੀ ਆ ਗਿਆ। ਜਿੱਥੇ ਜਿੱਥੋਂ ਦਾ ਪਾਣੀ ਹੋਏਗਾ ਤੁਹਾਨੂੰ ਮੈਂ ਦਿਖਾਵਾਂਗਾ ਕੀ ਕੀ ਹੈਗਾ ਮਾਹੌਲ ਚਾਲ। ਇਸ ਵੇਲੇ ਅਸੀਂ ਇੱਥੇ ਮੌਜੂਦ ਹੈ ਪੁਰਾਣੇ ਬੱਸ ਸਟੈਂਡ 'ਚ। ਬਰਸਾਤ ਨਹੀਂ ਹਟ ਰਹੀ। ਇਸ ਵੇਲੇ ਜੀ ਬਰਸਾਤ ਦਾ ਪਾਣੀ ਜਿਹੜਾ ਡੇਰਾ ਬਾਬਾ ਨਾਨਕ ਦੀ ਹੈਰੀਟੇਜ ਸਟਰੀਟ 'ਚ ਭਰ ਚੁੱਕਿਆ ਤੇ ਆਸੇ-ਪਾਸੇ ਸਾਰਾ ਬਲੋਕ ਹੋ ਗਿਆ। ਤਾਂ ਤੁਸੀਂ ਦੇਖ ਲਓ ਜੀ ਸਾਰਾ ਭਰਿਆ। ਇਸ ਵੇਲੇ ਜੀ ਬਰਸਾਤ ਸ਼ੁਰੂ ਹੋ ਗਈ ਫਿਰ ਦੁਬਾਰਾ ਤੇ ਮੈਂ ਆ ਗਿਆ ਖਾਸਾਂ ਵਾਲੀ ਸਾਈਡ। ਤੇ ਖਾਸਾਂ ਵਾਲੀ ਸਾਈਡ ਤੁਸੀਂ ਦੇਖ ਲਓ, ਉਹ ਆ ਜੀ ਆਪਣਾ ਡੇਰਾ ਬਾਬਾ ਨਾਨਕ ਦਾ ਸ਼ਮਸ਼ਾਨ ਘਾਟ। ਸ਼ਮਸ਼ਾਨ ਘਾਟ ਤੁਹਾਨੂੰ ਦਿਖਾ ਦਿੰਦਾ ਹੈ ਕਿ ਤੁਸੀਂ ਦੇਖ ਲਓ ਪਾਣੀ ਕਿੰਨਾ ਕਿੰਨਾ ਡੁੱਬ ਗਿਆ, ਡੇਰਾ ਵੀ ਆਸੋ-ਪਾਸੋ ਡੁੱਬ ਗਿਆ ਪੂਰਾ। ਇਸ ਸਾਈਡ ਵੀ ਤੁਸੀਂ ਦੇਖ ਲਓ ਸਾਰਾ ਹੀ ਟੋਟਲ ਪਾਣੀ ਪਾਣੀ ਹੋ ਗਿਆ। ਇਹ ਡੇਰੇ ਦੇ ਨਾਲ ਹੀ ਲੱਗਦੀਆਂ ਸਾਰੀਆਂ ਫਸਲਾਂ ਆ। ਇਹ ਖਾਸਾਂ ਵਾਲੀ ਏਰੀਆ ਪੈ ਜਾਂਦਾ ਸਾਰਾ ਤੇ ਸਾਹਮਣੇ ਬਾਰਡਰ ਧੂਸੀ ਬੰਦ ਆ, ਸਾਰਾ ਹੀ ਟੋਟਲ ਡੁੱਬ ਚੁੱਕਿਆ ਵਾ। ਇਸ ਸਾਈਡ ਵੀ ਪਾਣੀ ਆ ਗਿਆ। ਉੱਚੀਆਂ ਉੱਚੀਆਂ ਜਗ੍ਹਾਵਾਂ ਤੇ ਬਸ ਪਾਣੀ ਹੈ ਨਹੀਂ ਆ ਤੇ ਬਾਕੀ ਆ ਫਸਲ ਸਾਰੀ ਡੁੱਬ ਗਈ। ਹੜ੍ਹ ਕਹਿ ਲਓ ਕਿ ਆ ਗਿਆ ਜੀ, ਡੇਰਾ ਬਾਬਾ ਨਾਨਕ ਚ ਹੜ੍ਹ ਆ ਗਿਆ ਇੱਕ ਹਿਸਾਬ ਦਾ। ਇਸ ਵੇਲੇ ਇਹੋ ਜਿਹੇ ਹਾਲਾਤ ਹੋ ਗਏ ਇੱਥੇ। ਤੇ ਅਸੀਂ ਆਜੋ ਗਾਂਹ ਨਹੀਂ ਜਾਣਾ, ਆਜੋ ਆਜੋ ਗਾਂਹ ਨਹੀਂ ਜਾਣਾ ਆ, ਚਲੋ ਦੇਖਦੇ ਆਓ ਆਓ। ਤੇ ਇਸ ਵੇਲੇ ਦੇਖੋ ਤੁਸੀਂ, ਤੁਹਾਨੂੰ ਮੈਂ ਦਿਖਾ ਰਿਹਾ ਇਹ ਲਾਈਵ ਤਸਵੀਰਾਂ ਵਾ ਸਤਾਈ ਤਰੀਕ ਦੀਆਂ, ਸਵੇਰੇ ਅੱਠ ਵਜੇ ਦੀਆਂ ਤਸਵੀਰਾਂ ਦਿਖਾ ਰਿਹਾ ਕਿ ਡੇਰਾ ਬਾਬਾ ਨਾਨਕ ਜਲਮਗਨ ਹੋ ਗਿਆ ਆਸੇ-ਪਾਸੇ। ਮਤਲਬ ਕਹਿ ਸਕਦੇ ਹਾਂ ਕਿ ਕੋਰੀਡੋਰ ਵੀ ਡੁੱਬ ਗਿਆ, ਸਾਰਾ ਕੁਝ ਡੁੱਬ ਗਿਆ ਜੀ। ਇਸ ਸਾਈਡ ਵੀ ਦੇਖ ਲਓ ਤੁਸੀਂ। ਇਸ ਵੇਲੇ ਜੀ ਆਪਾਂ ਆ ਗਏ ਛੱਤ ਤੇ, ਇੱਥੇ ਆਪਣੇ ਇੱਕ ਹੈਗੇ ਭਾਜੀ ਹੁਣੀ, ਉਹਨਾਂ ਦੀ ਛੱਤ ਤੇ ਆ ਗਏ ਆ। ਤੁਹਾਨੂੰ ਮੈਂ ਉੱਤੋਂ ਦਾ ਵਿਊ ਦਿਖਾ ਰਿਹਾ ਜੀ, ਆ ਡੇਰਾ ਬਾਬਾ ਨਾਨਕ ਦਾ ਆਸ-ਪਾਸ ਦਾ ਵਿਊ ਆ, ਤੁਸੀਂ ਦੇਖ ਲਓ। ਲੋ ਇਸ ਸਾਈਡ ਤੁਸੀਂ ਦੇਖ ਲਓ ਜੀ, ਸਾਰਾ ਟੋਟਲ ਹੀ ਭਰ ਚੁੱਕਿਆ ਵਾ। ਤੇ ਆਹ ਆਪਣੇ ਬਾਈ ਹੋਰਾਂ ਦਾ ਘਰ ਆ। ਤੇ ਇਸ ਸਾਈਡ ਆ ਸਾਰਾ ਖਾਸਾਂ ਵਾਲੀ ਏਰੀਆ ਪੈ ਜਾਂਦਾ, ਉਹ ਹੈਗਾ ਜੀ ਕੇਂਦਰੀ ਵਿਦਿਆਲਿਆ ਹੈਗਾ ਆ ਐਟ ਦਰਬਾਰ ਸਾਹਿਬ ਵਾਲਿਆਂ ਦਾ। ਆ ਖਾਸਾਂ ਵਾਲੀ ਏਰੀਆ ਸਾਰਾ ਡੁੱਬ ਗਿਆ ਜੀ। ਕਹਿ ਸਕਦੇ ਆ ਕਿ ਡੇਰਾ ਬਾਬਾ ਨਾਨਕ ਦੇ ਆਸੇ-ਪਾਸੇ ਦੇ ਸਾਰੇ ਇਲਾਕੇ ਡੁੱਬ ਗਏ ਆ। ਤੇ ਬਰਸਾਤ ਸ਼ੁਰੂ ਹੋ ਗਈ ਦੀ ਇਸ ਵੇਲੇ ਤੇ ਆ ਇਸ ਤਰ੍ਹਾਂ ਦੇ ਹਾਲਾਤ ਹੋ ਗਏ। ਪਸ਼ੂ ਡੰਗਰਾਂ ਵਾਸਤੇ ਵੀ ਚਾਰਾ ਖਤਮ ਹੋ ਗਿਆ ਸਾਰਾ ਕੁਝ। ਤੇ ਕਮ ਸੇ ਕਮ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੋਣਾ ਹੈ ਜਿਹੜਾ, ਨੌਂ ਫੁੱਟ ਤਕਰੀਬਨ ਪਾਣੀ ਹੈਗਾ ਜੀ ਆ ਜਿਹੜਾ ਜਿੰਨਾ ਵੀ ਆ। ਅਸਲ ਜੀ ਅਸੀਂ ਛੱਤ ਤੇ ਆ ਤੇ ਤੁਹਾਨੂੰ ਦਿਖਾ ਰਿਹਾ, ਇਹ ਖਾਸਾ ਵਾਲੀ ਨੂੰ ਸੜਕ ਜਾਂਦੀ ਡੇਰਾ ਬਾਬਾ ਨਾਨਕ ਤੋਂ, ਇਹ ਵੀ ਡੁੱਬ ਗਈ। ਸਾਰਾ ਟੋਟਲ ਹੀ ਡੁੱਬ ਗਿਆ ਏਰੀਆ ਆਸ-ਪਾਸ ਦਾ, ਕਿਸੇ ਵੀ ਜਾਣ ਦਾ ਰਸਤਾ ਨਹੀਂ ਰਿਹਾ। ਇਸ ਸਾਈਡ ਵੀ ਡੁੱਬ ਗਿਆ ਸਾਰਾ ਤੇ ਇਸ ਸਾਈਡ ਵੀ ਸਾਰਾ ਡੁੱਬ ਗਿਆ। ਕਿੱਥੇ ਵੀ ਤੁਸੀਂ ਨਜ਼ਰ ਮਾਰੋਗੇ ਦੂਰ ਦੂਰ ਤੱਕ ਪਾਣੀ ਪਾਣੀ ਆ ਜੀ। ਫਲੱਡ ਆ ਗਿਆ, ਹੜ੍ਹ ਆ ਗਿਆ ਡੇਰਾ ਬਾਬਾ ਨਾਨਕ ਏਰੀਆ ਦੇ ਵਿੱਚ ਆਸੇ-ਪਾਸੇ ਸਾਰੇ ਬੰਨੇ। ਤੇ ਇਸ ਸਾਈਡ ਤੁਸੀਂ ਦੇਖ ਲਓ, ਤੇ ਆ ਵੀ ਆ ਗਿਆ ਸਾਹਿਬ ਹੋਣੀ ਨਾਲ। ਇਸ ਵੇਲੇ ਜੀ ਅਸੀਂ ਆ ਗਏ ਹਾਂ ਕਰਤਾਰਪੁਰ ਕੋਰੀਡੋਰ ਦੀ ਪੁਰਾਣੀ ਰੋਡ ਦੇ ਉੱਤੇ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਇਹ ਹੈ ਜੀ ਐਲਈਡੀ ਮਿਨੀ ਏਟ ਥੀਏਟਰ। ਤੇ ਇਸ ਵੇਲੇ ਇੱਥੇ ਵੀ ਪਾਣੀ ਭਰ ਗਿਆ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਦਾ ਵਹਾਅ ਆ। ਉਹ ਟਾਵਰਾਂ ਵਾਲਾ ਜਿਹੜਾ ਘਰ ਹੈ, ਉਹਨਾਂ ਦੇ ਘਰ 'ਚ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਘੁੰਮ ਰਿਹਾ। ਬੈਕ ਸਾਈਡ ਤੋਂ ਕੋਰੀਡੋਰ ਦਾ ਪਾਣੀ ਆ ਰਿਹਾ ਪੁਲੀ ਦਾ, ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ ਪਾਣੀ ਵਹਾਅ ਆ ਉਹਦਾ ਇਸ ਸਾਈਡ।
ਇੱਕ ਕੋਰੀਡੋਰ ਰੋਡ ਦੇ ਉੱਤੇ ਜੋ ਪੁਲੀ ਬਣਾਈ ਹੋਈ ਹੈ, ਇਸ ਰਸਤੇ ਪਾਣੀ ਨਿਕਲਦਾ ਹੋਇਆ। ਇਹ ਗੇਟ ਹੈ ਪਹਿਲਾ, ਜਿਹੜਾ ਕਰਤਾਰਪੁਰ ਗੁਰਦੁਆਰੇ ਪੈਦਲ ਜਾਣ ਵਾਸਤੇ ਰਸਤਾ ਸੀ। ਇਹ ਸੜਕ ਤੁਹਾਨੂੰ ਟੁੱਟੀ ਹੋਈ ਪਹਿਲਾਂ ਵੀ ਦਿਖਾ ਚੁੱਕੇ ਹਾਂ। ਇਹ ਸੜਕ ਜੇ।
ਇਸ ਵੇਲੇ ਜੀ ਇਹ ਵਾ ਪੱਖੋਂ ਕਟਾਲੀ ਸਾਹਿਬ ਨੂੰ ਜਾਣ ਦਾ ਰਸਤਾ ਤੇ ਇਹ ਸਾਰਾ ਟੋਟਲੀ ਡੁੱਬਿਆ ਪਿਆ ਵਾ ਟੋਟਲ ਪੂਰਾ। ਤੇ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਉਸ ਸਾਈਡ 'ਤੇ ਜਾਣ ਵਾਸਤੇ ਲੋਕੀ ਕਿਸ ਤਰ੍ਹਾਂ ਜਾ ਰਹੇ ਮੋਪਟਾਂ ਤੇ, ਤੇ ਸਾਰਾ ਰੋਡ ਪ੍ਰੋਪਰ ਪੂਰਾ ਡੁੱਬ ਗਿਆ ਦਾ। ਇਸ ਸਾਈਡ ਵੀ ਪਾਣੀ ਭਰ ਗਿਆ, ਇਸ ਸਾਈਡ ਵੀ ਪਾਣੀ ਜਾ ਰਿਹਾ ਤੇ ਲੋਕੀ ਪਾਣੀ ਦੇਖਣ ਲਈ ਆ ਰਹੇ ਸਾਰੇ। ਇਸ ਵੇਲੇ ਜੀ ਆਪਾਂ ਵੀ ਪਾਣੀ 'ਚ ਉਤਰ ਚੁੱਕੇ ਆ। ਇਸ ਸਾਈਡ ਤੁਸੀਂ ਦੇਖ ਲਓ, ਇਹ- ਇਸ ਕੋਰੀਡੋਰ ਰੋਡ ਨੂੰ ਵੀ ਖੋਰਾ ਲੱਗ ਰਿਹਾ ਇਸ ਸਾਈਡ ਤੋਂ, ਕਿਉਂਕਿ ਉੱਥੋਂ ਪੁਲੀਆਂ ਵਾ, ਪੁਲੀਆਂ ਤੋਂ ਪਾਣੀ ਆ ਰਿਹਾ। ਇਸ ਵੇਲੇ ਅਸੀਂ ਪਾਣੀ ਦੇ ਵਿੱਚ ਘੁੰਮ ਰਹੇ ਆ। ਇਸ ਸਾਈਡ ਵੀ ਆਪਣੇ ਆ ਗਏ ਨੇ ਭਾਈ ਬੰਦੇ ਜਿੰਨੇ ਵੀ ਸਾਰੇ ਸ਼ਹਿਰ ਵਾਲੇ, ਤੇ ਅਸੀਂ ਵੀ ਇਸ ਵੇਲੇ ਪਾਣੀ ਦੇ ਵਿੱਚ ਆ। ਤੇ ਅਸੀਂ ਅਗਲੇ ਬੰਨੇ ਪੱਖੋਂ ਕਟਾਲੀ ਸਾਹਿਬ ਦਾ ਵੇਖਣ ਜਾ ਰਹੇ ਹਾਂ ਪਾਣੀ ਦਾ ਮੋਲ ਚਾਲ। ਇਸ ਸਾਈਡ ਤੁਸੀਂ ਦੇਖੋ, ਸਾਰਾ ਪਰਲੀ ਸਾਈਡ ਤੋਂ ਪਾਣੀ ਇੱਧਰ ਪੁਲੀਆਂ ਥਾਣੀ ਆ ਰਿਹਾ, ਸਾਰਾ ਪੁਲੀਆਂ ਥਾਣੀ ਭਰਿਆ ਗਿਆ। ਇਸ ਸਾਈਡ ਦੇਖੋ ਤੁਸੀਂ, ਤੁਹਾਨੂੰ ਦਿਖਾ ਰਹੇ ਹਾਂ ਸਾਰਾ ਪਾਣੀ ਦੇ ਵਿੱਚ ਉਤਰ ਕੇ।
ਇਹਨਾਂ ਗੱਡੀਆਂ ਭੈਣ ਮੋਟਰਸਾਈਕਲ ਲੋਕੀ ਉਹ।
ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ ਜੀ ਵਿੱਚ ਪਾਣੀ ਦੇ। ਸਾਹਮਣੇ ਕੋਰੀਡੋਰ ਰੋਡ ਆ। ਅਗਰ ਦੇਖਿਆ ਜਾਏ ਤਾਂ ਡੇਰੇ ਬਾਬੇ ਨਾਨਕ ਨੂੰ ਕੋਰੀਡੋਰ ਰੋਡ ਨੇ ਬਚਾਇਆ ਜੀ, ਹਨਾ ਬਈ? ਸਾਰੇ ਜੀ ਸਾਡੇ ਹੀ ਪਹੁੰਚੇ ਟੁੰਗੇ ਗਏ ਆ। ਅਸੀਂ ਆ ਗਏ ਆ ਜੀ ਕੋਰੀਡੋਰ ਰੋਡ ਦੇ ਉੱਤੇ, ਆਪਾਂ ਇੱਥੇ ਮੌਜੂਦ ਆ। ਇਸ ਵੇਲੇ ਧੁੱਪ ਲੱਗੀ ਆ। ਇਹ ਕੋਰੀਡੋਰ ਰੋਡ ਪੈ ਜਾਂਦਾ, ਇਹ ਕਰਤਾਰਪੁਰ ਕੋਰੀਡੋਰ ਨੂੰ ਰਸਤਾ ਚੱਲ ਜਾਂਦਾ। ਬਰਸਾਤ ਦਾ ਫੇਰ ਮਾਹੌਲ ਚੱਲ ਬਣ ਰਿਹਾ। ਇਸ ਵੇਲੇ ਸਾਰੇ ਤੁਸੀਂ ਦੇਖ ਸਕਦੇ ਹੋ, ਅਸੀਂ ਆ ਗਏ ਮੌਜੂਦ ਹੋ ਗਏ ਇੱਥੇ ਤੇ ਸੇਠੀ ਭਾਜੀ ਹੋਣੀ ਇੱਥੇ ਬੈਠੇ ਖਲੋਤੇ ਨੇ ਸਾਰੇ। ਤੇ ਇਸ ਸਮੇਂ ਤੁਸੀਂ ਦੇਖ ਲਓ ਡੰਗਰ ਵੱਛਾ ਵੀ ਇੱਥੇ ਲਿਆਂਦਾ ਲੋਕਾਂ ਨੇ। ਇਸ ਵੇਲੇ ਜੀ ਆਪਾਂ ਮੌਜੂਦ ਹੋ ਗਏ ਆ ਪੱਖੋਂ ਕੇ ਪਿੰਡ ਦੇ ਟਾਹਲੀ ਸਾਹਿਬ ਦੇ ਨਜ਼ਦੀਕ। ਇਸ ਸਾਈਡ ਤੁਹਾਨੂੰ ਦਿਖਾ ਰਹੇ ਹਾਂ ਵਿਊ। ਇਸ ਸਾਈਡ ਸਾਰਾ ਡੁੱਬ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਸਾਰਾ ਡੁੱਬ ਗਿਆ ਜੀ ਪਾਣੀ ਜਿੰਨਾ ਵੀ। ਤੇ ਇਸ ਸਾਈਡ ਇਹ ਹੈ ਜੀ ਪੱਖੋਂ ਕੇ ਟਾਹਲੀ ਸਾਹਿਬ ਨੂੰ ਜਾਂਦਾ ਰਸਤਾ, ਟੋਟਲ ਸਾਰਾ ਡੁੱਬਾ ਪਿਆ। ਇਸ ਸਾਈਡ ਤੁਸੀਂ ਦੇਖ ਲਓ ਲੋਕਾਂ ਦੀਆਂ ਕੋਠੀਆਂ ਡੁੱਬ ਗਈਆਂ। ਇਸ ਸਾਈਡ ਪਾਣੀ ਬਹੁਤ ਤੇਜ਼ੀ ਨਾਲ ਜਾ ਰਿਹਾ, ਪਾਣੀ ਬਹੁਤ ਜ਼ਿਆਦਾ ਹੈ, ਕਮ ਸੇ ਕਮ ਸੱਤ ਅੱਠ ਫੁੱਟ ਪਾਣੀ ਹੋਣਾ। ਇਹ ਸਾਰਾ ਪਿੰਡ ਡੁੱਬ ਚੁੱਕਿਆ ਜੀ। ਇਸ ਵੇਲੇ ਜੀ ਲੋਕਾਂ ਦਾ ਜਮਾਜਾ ਲੱਗਾ ਇੱਥੇ ਕਿ ਲੋਕੀ ਦੇਖ ਰਹੇ ਆ ਸਾਰੇ ਤਕਰੀਬਨ ਆ ਕੇ ਪਾਣੀ, ਇਸ ਸਾਈਡ ਵੀ ਤੇ ਉਸ ਸਾਈਡ ਵੀ। ਤੇ ਆਪਾਂ ਇਸ ਵੇਲੇ ਜੀ ਬਾਈ ਹੋਰੀ ਆਪਣੇ ਪਸ਼ੂਆਂ ਦਾ ਚਾਰਾ ਬਣਾ ਰਹੇ ਨੇ ਤੇ ਟਰੈਕਟਰ ਤੇ ਡੰਗਰ ਵੱਛੇ ਜਿੰਨੇ ਵੀ ਕੋਰੀਡੋਰ ਰੋਡ ਦੇ ਉੱਤੇ ਲੈ ਕੇ ਆਂਦੇ ਇਹਨਾਂ ਨੇ, ਤੇ ਉੱਥੇ ਸ਼ਾਇਦ ਇਲਾਕਾ ਨੀਵਾਂ ਹੋਏਗਾ, ਇਹਨਾਂ ਡੰਗਰ ਜਿੰਨੇ ਵੀ ਆ ਸਾਰੇ ਇਸ ਸਾਈਡ ਲੈ ਆਂਦੇ। ਤੁਹਾਨੂੰ ਦਿਖਾ ਦਿੰਨੇ ਆ, ਡੰਗਰ ਬੰਨੇ ਪਏ ਇਹਨਾਂ ਨੇ ਆ ਸਾਰੇ, ਤੇ ਇਸ ਸਾਈਡ ਵੀ ਬੰਨੇ ਪਏ ਤੇ ਪਸ਼ੂਆਂ ਨੂੰ ਚਾਰਾ ਇੱਥੇ ਖਿਲਾਇਆ ਜਾ ਰਿਹਾ ਕਿਉਂਕਿ ਇਹਨਾਂ ਪਿੰਡ ਨੀਵਾਂ ਸੀ ਤੇ ਇਹਨਾਂ ਨੇ ਸਾਰੇ ਰੋਡ ਦੇ ਉੱਤੇ ਲੈ ਆਂਦੇ ਤੇ ਆ ਬਣਾ ਰਹੇ ਨੇ ਆਪਣਾ ਪਸ਼ੂਆਂ ਦਾ ਚਾਰਾ ਪਾ ਰਹੇ ਨੇ। ਇਸ ਵੇਲੇ ਜੀ ਇਹਨਾਂ ਨੂੰ ਪਸ਼ੂਆਂ ਨੂੰ ਚਾਰਾ ਇੱਥੇ ਖਵਾਇਆ ਜਾ ਰਿਹਾ। ਆਏਗੀ ਤੇ ਸਹੀ। ਇਸ ਵੇਲੇ ਜੀ ਅਸੀਂ ਕੋਰੀਡੋਰ ਦੇ ਨਜ਼ਦੀਕ ਹਾਂ ਬਿਲਕੁਲ, ਤੇ ਆ ਤੁਸੀਂ ਹਾਲਾਤ ਦੇਖ ਸਕਦੇ ਹੋ। ਆ ਸਾਰਾ ਪਾਣੀ ਭਰਿਆ ਤੇ ਆ ਸਾਹਮਣੇ ਕੋਠੀਆਂ ਦਾ ਤੁਹਾਨੂੰ ਦਿਖਾਉਂਦੇ ਆ। ਕੋਠੀਆਂ ਦੀ ਸਿੰਗਲ ਸਿੰਗਲ ਮੰਜ਼ਿਲ ਡੁੱਬ ਗਈ ਆ ਇੱਥੇ ਸਾਰੀਆਂ। ਇਸ ਰੋਡ ਦੇ ਉੱਤੇ ਕੋਠੀਆਂ, ਤੁਸੀਂ ਕੋਠੀਆਂ ਦਾ ਦੇਖ ਲਓ, ਸਾਰਾ ਹੀ ਡੁੱਬ ਗਿਆ ਪਾਣੀ ਨਾਲ। ਘਰਾਂ 'ਚ ਸਾਰਾ ਪਾਣੀ ਵੜ ਗਿਆ ਇਹਨਾਂ ਦੇ ਕੋਠੀਆਂ 'ਚ, ਆ ਦੇਖ ਸਕਦੇ ਹੋ ਤੁਸੀਂ। ਇਸ ਵੇਲੇ ਐਨਡੀਆਰਐਫ ਦੀ ਟੀਮ ਘੁੰਮ ਰਹੀ ਹੈ ਇੱਥੇ ਬੋਟ ਲੈ ਕੇ। ਤੇ ਇਸ ਸਾਈਡ ਤੁਹਾਨੂੰ ਦਿਖਾ ਦਿੰਨੇ ਆ ਲੋਕਾਂ ਦਾ ਡੰਗਰ ਵੱਛਾ ਜਿੰਨਾ ਵੀ ਸਾਰਾ ਉੱਪਰ ਲੈਂਦਾ। ਆਹ ਦੇਖ ਲਓ ਤੁਸੀਂ ਜੀ, ਸਾਰਾ ਸਿੰਗਲ ਮੰਜ਼ਿਲ ਡੁੱਬਿਆ ਦਾ, ਲੋਕਾਂ ਦੀਆਂ ਕੋਠੀਆਂ ਸਾਰੀਆਂ ਡੁੱਬ ਗਈਆਂ। ਉਹ ਡੰਗਰ ਕਿਸ ਤਰ੍ਹਾਂ ਵਿੱਚ ਫਸੇ ਪਏ ਸਾਰੇ, ਸਾਰੇ ਡੰਗਰ ਫਸ ਗਏ ਵਿੱਚ, ਸਿੰਗਲ ਸਿੰਗਲ ਮੰਜ਼ਿਲ ਸਾਰਾ ਡੁੱਬ ਗਿਆ। ਇਸ ਸਾਈਡ ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਪੈ ਜਾਂਦਾ ਓਏ ਓਏ ਬੋਟ, ਉਹ ਬੋਟ। ਤੇ ਆਹ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਰੀਆਂ ਕੋਠੀਆਂ ਡੁੱਬੀਆਂ ਇਸ ਸਾਈਡ।
ਤੇ ਉਹ ਡੰਗਰ ਵੱਛਾ ਕਿੱਥੇ ਆਇਆ ਦਾ? ਉਹ। ਇਸ ਵੇਲੇ ਜੀ ਤੁਸੀਂ ਦੇਖ ਲਓ, ਇਸ ਸਾਈਡ ਡੰਗਰ ਵੱਛਾ ਜਿੰਨਾ ਵੀ ਸਾਰਾ ਰੋਡ ਤੇ ਲੈਂਦਾ, ਗੱਡੀਆਂ ਵੀ ਰੋਡ ਤੇ ਲੱਗੀਆਂ ਸਾਰੀਆਂ, ਸਾਰੀਆਂ ਟੋਟਲ ਗੱਡੀਆਂ ਰੋਡ ਤੇ ਲੱਗੀਆਂ, ਕਿਉਂਕਿ ਕੋਠੀਆਂ ਦੇ ਵਿੱਚ ਪਾਣੀ ਆ ਗਿਆ ਤੇ ਸਾਰੀਆਂ ਰੋਡ ਤੇ ਲੱਗੀਆਂ ਗੱਡੀਆਂ। ਇਸ ਸਾਈਡ ਜੀ ਤੁਸੀਂ ਦੇਖ ਲਓ, ਆ ਸਾਰਾ ਜਾਂਦਾ ਜੀ ਪਿੰਡ ਪੱਖੋਂ ਬਟਾਲੇ ਸਾਹਿਬ ਨੂੰ ਰਸਤਾ ਕੋਰੀਡੋਰ ਤੋਂ। ਸਾਰੇ ਕੋਠੀਆਂ ਡੁੱਬ ਗਈਆਂ ਸਿੰਗਲ ਮੰਜ਼ਲ।
ਭੈਣ ਚ ਬਾਈ ਸਿਆਪਾ ਪਾ ਕੇ।
ਇਸ ਵੇਲੇ ਜੀ ਤੁਸੀਂ ਦੇਖ ਲਓ, ਜਿੰਨੇ ਵੀ ਡੰਗਰ ਵੱਛੇ ਸਾਰੇ ਇਹਨਾਂ ਦੇ ਆ, ਉਹ ਸਾਰੇ ਖੁੱਲੇ ਹੀ ਅੰਦਰ ਛੱਡੇ ਆ। ਰਸਤਾ ਹੈ ਨਹੀਂ ਨਿਕਲਣ ਦਾ ਤੇ ਪਾਣੀ ਬੰਦੇ ਤੋਂ ਵੀ ਉੱਪਰ ਦਾ ਪਾਣੀ ਇੱਥੇ ਵਹਿ ਰਿਹਾ ਵਾ। ਤੇ ਸਾਰਾ ਟੋਟਲ ਹੀ ਇਸ ਸਮੇਂ ਤੁਸੀਂ ਦੇਖ ਸਕਦੇ ਹੋ, ਕੋਠੀਆਂ ਜਿੰਨੀਆਂ ਵੀ ਸਾਰੀਆਂ ਡੁੱਬ ਚੁੱਕੀਆਂ ਨੇ।
ਪੱਖੋਂ ਕੀ ਲੈਣ ਗਈ ਹੈ ਬੰਦਿਆਂ ਨੂੰ ਹੁਣ? ਪਹਿਲਾਂ ਉੱਥੋਂ ਡੇਰਿਆਂ ਤੋਂ ਕੱਢ ਕੇ ਲਈ, ਹੁਣ ਉੱਥੋਂ।